ਅੱਖਾਂ ਤੇ ਪੱਟੇ ਬੰਨ੍ਹ ਕੇ ਟਾਈਪ ਕਰ ਰਿਹਾ ਇਹ ਨੌਜਵਾਨ ਬਟਾਲਾ ਦਾ ਜਿਸ ਦਾ ਨਾਮ ਪ੍ਰਤੀਕ ਅੰਗੁਰਾਲਾ ਹੈ ਇਸ ਨੇ ਵੱਖਰੀ ਕਿਸਮ ਦਾ ਰਿਕਾਰਡ ਬਣਾਇਆ ਅਸਲ ਦੇ ਵਿੱਚ 24 ਸੈਕਟਰ ਦੇ ਵਿੱਚ ਇਹ 50 ਤੱਕ ਦੀ ਗਿਣਤੀ ਟਾਈਪ ਕਰ ਲੈਂਦਾ ਹੈ ਜਿਸ ਕਾਰਨ ਇਸ ਨੂੰ ਕਮਨਤਰੀ ਪੱਦਰ ਦਾ ਅਵਾਰਡ ਮਿਲਿਆ ਇਸ ਪ੍ਰਾਪਤੀ ਕਾਰਨ ਇਸ ਦੇ ਮਾਤਾ ਪਿਤਾ ਬੇਹੱਦ ਖੁਸ਼ ਨੇ ਪ੍ਰਤੀਕ ਨੇ ਆਪਣੀ ਇਸ ਪ੍ਰਾਪਤੀ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੇਰਾ ਨਾਮ ਪ੍ਰਤੀਕ ਅੰਗੁਰਾਲਾ ਮੈਂ 19 ਸਾਲ ਦਾ ਨੌਜਵਾਨ ਹਾਂ ਮੈਂ ਆਪਣੀ ਕੁਆਲੀਫਿਕੇਸ਼ਨ ਪਲੱਸ 2 ਤੱਕ ਆਰਡੀ ਹੌਸਲਾ ਸਕੂਲ ਤੋਂ ਕੀਤੀ ਹੋਈ ਹੈ ਸੋ ਹੁਣ ਮੈਂ ਐਸਐਲ ਬਾਵੜਾ ਡੀਏਵੀ ਕਾਲਜ ਤੋਂ ਗ੍ਰੈਜੂਏਸ਼ਨ ਕਰ ਰਿਹਾ ਹਾਂ ਬੀਬੀਏ ਦੇ ਵਿੱਚ ਤੇ ਮੈਂ ਹਜੇ ਸਿਰਫ ਫਸਟ ইয়ার ਵਿੱਚ ਹਾਂ ਸੋ ਮੈਂ ਵਰਲਡ ਰਿਕਾਰਡ ਬਣਾਇਆ ਵਰਲਡ ਜੋ ਕਿ ਵਰਲਡ ਰਿਕਾਰਡ ਸਰਟੀਫਿਕੇਸ਼ਨ ਏਜੰਸੀ ਵੱਲੋਂ ਵੈਰੀਫਾਈਡ ਕੀਤਾ ਗਿਆ ਹੈ ਮੈਂ 1 ਤੋਂ ਲੈ ਕੇ 50 ਤੱਕ ਟਾਈਪ ਕੀਤਾ ਹੈ ਅੱਖਾਂ ਤੇ ਪੱਟੀ ਬੰਨ ਕੇ ਤੇ ਸਿਰਫ 23.8 ਸਕਿੰਟਸ ਦੇ ਵਿੱਚ ਸੋ ਬੜੀ ਖੁਸ਼ੀ ਹੁੰਦੀ ਹੈ ਕਿ ਜਿਸ ਤਰ੍ਹਾਂ ਇਹ ਅਚੀਵਮੈਂਟ ਕੀਤੀ ਹੈ ਬੜਾ ਸਪੋਰਟ ਮਿਲਿਆ ਇਸ ਦੇ ਲਈ ਸਭ ਤੋਂ ਪਹਿਲਾਂ ਤੇ ਮੈਂ ਆਪਣੇ ਪਿਤਾ ਜੀ ਨੂੰ ਕ੍ਰੈਡਿਟ ਦਵਾਵਾਂਗਾ ਕਿਉਂਕਿ ਮੇਰੇ ਲਈ ਮੋਟੀਵੇਟਰ ਜਾਂ ਮੇਰੇ ਲਈ ਇਨਸਪਾਇਰੇਟਰ ਉਹੀ ਰਹੇ ਨੇ ਸ਼ੁਰੂ ਤੋਂ ਲੈ ਕੇ ਛੋਟੇ ਹੁੰਦੇ ਤੋਂ ਲੈ ਕੇ ਮੈਂ ਜਦੋਂ ਵੀ ਉਹਨਾਂ ਨਾਲ ਕਿਸੇ ਫੰਕਸ਼ਨ ਤੇ ਜਾਂਦਾ ਸੀ ਤੇ ਲੋਕ ਉਹਨਾਂ ਨੂੰ ਸਨਮਾਨਿਤ ਕਰਦੇ ਸੀ ਤੇ ਮੈਨੂੰ ਵੀ ਹੁੰਦਾ ਸੀ ਕਿ ਕਿਤੇ ਨਾ ਕਿਤੇ ਮੈਂ ਵੀ ਇਸੇ ਹੱਕਦਾਰ ਬਨਾ। ਸੋ ਸਮਾਜ ਸੇਵੀ ਦੇ ਵਿੱਚ ਉਹਨਾਂ ਨੇ ਬੜਾ ਨਾਮ ਕਮਾਇਆ ਹੈ। ਇਸ ਤੋਂ ਬਾਅਦ ਵੱਖ-ਵੱਖ ਜਿਹੜੇ ਬੱਚੇ ਨੇ ਉਹਦਿਆਂ ਦੇ ਕਿਸੇ ਪਹੁੰਚ ਜਾਂਦੇ ਨੇ ਆਪਣਾ ਨਾਮ ਰੋਸ਼ਨ ਕਰਦੇ ਨੇ, ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ, ਉਹਨਾਂ ਨੂੰ ਵੀ ਸਨਮਾਨਿਤ ਕਰਦੇ ਸੀ ਤੇ ਮੈਨੂੰ ਫਿਰ ਵੀ ਹੁੰਦਾ ਸੀ ਕਿ ਕਾਸ਼ ਮੈਂ ਵੀ ਇੰਨਾ ਬੱਚਿਆਂ ਵਾਂਗ ਹੀ ਕਿਤੇ ਉੱਠ ਕੇ ਮੈਂ ਵੀ ਆਪਣਾ ਨਾਮ ਰੋਸ਼ਨ ਕਰਾਂ, ਆਪਣੇ ਦੇਸ਼ ਆਪਣੇ ਮਾਤਾ ਪਿਤਾ ਨਾਮ ਰੋਸ਼ਨ ਕਰਾਂ। ਸੋ ਬੜਾ ਮੋਟੀਵੇਸ਼ਨ ਮਿਲਿਆ ਉਹਨਾਂ ਕੋਲੋਂ। ਤੇ ਹੁਣ ਉਹਨਾਂ ਦੀ ਵੀ ਅਸੀਸਾਂ ਮਿਲੀਆਂ ਨੇ ਤੇ ਮੈਂ 월ਡ ਰਿਕਾਰਡ ਬਣਾਇਆ ਤੋਂ ਮੇਰਾ ਇਹ ਕਿ ਹੁਣ ਲਿਮਕਾ ਬੁੱਕ ਆਫ ਰਿਕਾਰਡਸ ਵਿੱਚ ਵੈਰੀਫਿਕੇਸ਼ਨ ਚੱਲਦੀ ਪਈਆਂ ਨੇ ਤੇ ਇਸ ਤੋਂ ਬਾਅਦ ਗ੍ਰੀਨਜ਼ ਬੁੱਕ ਆਫ 월ਡ ਰਿਕਾਰਡਸ ਵਿੱਚ ਵੀ ਨਾਮ ਆਏਗਾ ਸੋ ਮੈਂ ਇਹ ਕਹਿਣਾ ਚਾਹਾਂਗਾ ਕਿ ਨੌਜਵਾਨ ਨੂੰ ਕਦੇ ਹਿੰਮਤ ਨਹੀਂ ਹਾਰਨੀ ਚਾਹੀਦੀ ਤੇ ਕਦੇ ਵੀ ਗਲਤ ਰਸਤੇ ਵਿੱਚ ਨਹੀਂ ਜਾਣਾ ਚਾਹੀਦਾ ਕਿਉਂਕਿ ਮੋਸਟਲੀ ਕਹਿੰਦੇ ਨੇ ਕਿ ਟੈਨਸ਼ਨ ਨਾਲ ਨਸ਼ੇ ਕਰਦੇ ਨੇ ਸੋ ਟੈਨਸ਼ਨ ਨਹੀਂ ਲੈਣੀ ਚਾਹੀਦੀ ਕਿਸੇ ਵੀ ਚੀਜ਼ ਦੀ ਕਿਉਂਕਿ ਪਰਮਾਤਮਾ ਨੇ ਸਾਰਿਆਂ ਨੂੰ ਇੱਕੋ ਜਿਹਾ ਬਣਾਇਆ ਹੈ ਤੇ ਐਨੇ ਕਿ ਪਰਮਾਤਮਾ ਨੇ ਇੱਕ ਨੂੰ ਜ਼ਿਆਦਾ ਦੇਣਾ ਤੇ ਦੂਸਰੇ ਨੂੰ ਘੱਟ ਦੇਣਾ ਉਹਨਾਂ ਨੇ ਸਾਰਿਆਂ ਨੂੰ ਇੱਕੋ ਜਿਹਾ ਹੀ ਦੇਣਾ ਹੈ ਸੋ ਕਦੇ ਵੀ ਡਰਨਾ ਨਹੀਂ ਚਾਹੀਦਾ ਪਾਣੀ ਚ ਵੀ ਲਿਖਿਆ ਚਿੰਤਾ ਤਾਂ ਕੀ ਕੀਜੀਏ ਜੇ ਕੋਈ ਅਨਹੋਣੀ ਹੋਏ ਕਿ ਕੋਈ ਅਨਹੋਣੀ ਹੋਣੀ ਸਾਨੂੰ ਨਹੀਂ ਪਤਾ ਕਿ ਕੀ ਹੋਣਾ ਕੀ ਨਹੀਂ ਹੋਣਾ ਫਿਊਚਰ ਦਾ ਅਸੀਂ ਸੋਚੀ ਜਾਈਏ ਟੈਨਸ਼ਨ ਲਈ ਜਾਈਏ ਪਤਾ ਨਹੀਂ ਕੀ ਹੋਏਗਾ ਕੀ ਹੋਏਗਾ ਜੋ ਹੋਣਾ ਜੋ ਸਾਡੀ ਕਿਸਮਤ ਹੈ ਜੋ ਸਾਡੇ ਕਰਮਾਂ ਦਾ ਫਾਲੋ ਸਾਨੂੰ ਮਿਲ ਕੇ ਹੀ ਰਹਿਣਾ ਹੈ ਸੋ ਇਸਦੀ ਟੈਨਸ਼ਨ ਨੂੰ ਛੱਡ ਕੇ ਅਸੀਂ ਆਪਣੇ ਪ੍ਰੈਜ਼ੈਂਟ ਵਿੱਚ ਜਿਹੜਾ ਵੀ ਕੰਮ ਕਰਦੇ ਹਾਂ ਚਾਹੇ ਕੋਈ ਵੀ ਫੀਲ ਹੋਵੇ ਚਾਹੇ ਕੰਪਿਊਟਰ ਦੀਏ ਚਾਹੇ ਹੈਲਥ ਰੀਏ ਚਾਹੇ ਆਰਟ ਹੈ ਕਿਸੇ ਵੀ ਤਰ੍ਹਾਂ ਦਾ ਆਰਟ ਟੈਲੈਂਟ ਨੂੰ ਬਾਹਰ ਨਾ ਚਾਹੀਦਾ ਨਾ ਕਿ ਉਹਨੂੰ ਟੈਨਸ਼ਨ ਲੈ ਕੇ ਉਹਨੂੰ ਦਬਾ ਕੇ ਰੱਖ ਲੈਣਾ ਚਾਹੀਦਾ। ਮੈਨੂੰ ਅੱਜ ਬਹੁਤ ਖੁਸ਼ੀ ਹੈ ਕਿ ਪ੍ਰਤੀਕ ਉਂਗਰਾਲਾ ਨੇ ਦੁਨੀਆ ਦੀ ਸਭ ਤੋਂ ਵੱਡੀ ਏਜੰਸੀ ਤੋਂ ਸਰਟੀਫਿਕੇਟ ਪ੍ਰਾਪਤ ਕੀਤਾ ਹੈ। ਔਰ ਇਸ ਸਰਟੀਫਿਕੇਟ ਪ੍ਰਾਪਤ ਕਰਨ ਦੇ ਨਾਲ ਜਿੱਥੇ ਮੈਨੂੰ ਮਾਣ ਮਹਿਸੂਸ ਹੋ ਰਿਹਾ ਪੂਰੇ ਮਾਣ ਨੂੰ ਸਾਰੇ ਰਿਸ਼ਤੇਦਾਰਾਂ ਨੂੰ ਔਰ ਉੱਥੇ ਹੀ ਵਧਾਈਆਂ ਦੇਣ ਵਾਲਿਆਂ ਦਾ ਤੰਤਾ ਲੱਗ ਗਿਆ ਅੱਜ ਦੀਆਂ ਜਿਹੜੇ ਨਿਊਜ਼ਪੇਪਰ ਨੇ ਉਹਨਾਂ ਦੇ ਵਿੱਚ ਸਾਰੇ ਨਿਊਜ਼ਪੇਪਰਾਂ 'ਚ ਬਹੁਤ ਵੱਡੀਆਂ-ਵੱਡੀਆਂ ਖਬਰਾਂ ਆਈਆਂ ਨੇ ਔਰ ਸਵੇਰ ਤੋਂ ਲੈ ਕੇ ਅੱਜ ਅੱਠ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ ਉਹਨਾਂ ਨੇ ਪ੍ਰਤੀਕ ਨੂੰ ਸਨਮਾਨਿਤ ਕਰਨ ਦੇ ਲਈ ਸਮਾਂ ਮੰਗਿਆ ਔਰ ਇਹ ਸਮਝਦਾ ਮੈਂ ਕਿ ਬਹੁਤ ਮਾਣ ਵਾਲੀ ਖੁਸ਼ੀ ਵਾਲੀ ਗੱਲ ਹੈ ਇਹ ਪਰਮਾਤਮਾ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਕਿ ਇਹੋ ਜਿਹੇ ਹੋਂ ਹਰ ਬੱਚੇ ਜਿਹੜੇ ਨੇ ਉਹ ਸਾਰਿਆਂ ਨੂੰ ਮਿਲਨੇ ਚਾਹੀਦੇ ਨੇ ਉਹ ਤਾਂ ਹੀ ਸਾਡਾ ਦੇਸ਼ ਤਰੱਕੀ ਕਰ ਸਕਦਾ ਬੱਚਿਆਂ ਨੂੰ ਹਮੇਸ਼ਾ ਮਿਹਨਤ ਕਰਨੀ ਚਾਹੀਦੀ ਹੈ ਆਪਣੀ ਜਿਹੜੀ ਲਾਈਨ ਹੈ ਵੱਡੀ ਕਰਨੀ ਚਾਹੀਦੀ ਹੈ ਔਰ ਪੋਜ਼ਿਟਿਵ ਸੋਚ ਰੱਖਣੀ ਚਾਹੀਦੀ ਹੈ ਕਿਉਂਕਿ ਬੱਚਿਆਂ ਦਾ ਜਿਹੜਾ ਦਿਮਾਗ ਹੈ ਬੜਾ ਫਰੈਸ਼ ਹੁੰਦਾ ਵਾ ਉਹ ਜਿਹੜੀ ਜਿੱਧਰ ਚੱਲ ਪੈਣ ਉਧਰ ਹੀ ਉਹਨਾਂ ਦਾ ਦਿਮਾਗ ਲੱਗ ਜਾਂਦਾ ਵਾ ਔਰ ਬੱਚਿਆਂ ਨੂੰ ਚਾਹੀਦਾ ਵੀ ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦੀ ਸੇਵਾ ਕਰਨ ਉਸ ਤੋਂ ਬਾਅਦ ਆਪਣੇ ਦੇਸ਼ਵਾਲ ਆਪਣੇ ਪੰਜਾਬਵਾਲ ਜਿੱਥੇ ਰਹਿ ਰਹੇ ਨੇ ਉਹਦੀ ਤਰੱਕੀ ਲਈ ਸੋਚਣ ਆਪਾਂ ਭਵਿੱਖ ਚੰਗਾ ਬਣਾਉਣ ਤਾਂ ਹੀ ਉਹਨਾਂ ਦਾ ਭਵਿੱਖ ਉਜੜ ਹੋ ਸਕਦਾ ਹੈ ਬੱਚਿਆਂ ਨੂੰ ਹਮੇਸ਼ਾ ਚੰਗੀ ਸੋਚ ਰੱਖ ਕੇ ਅੱਗੇ ਵਧਣਾ ਚਾਹੀਦਾ ਅੱਗੇ ਵਧਣ ਦੇ ਨਾਲ ਹੀ ਉਹ ਕਿਤੇ ਨਾ ਕਿਤੇ ਆਪਣੀ ਮੰਜ਼ਿਲ ਪ੍ਰਾਪਤ ਕਰ ਸਕਦੇ ਨੇ ਪ੍ਰਤੀਕ ਨੇ ਵੀ ਇਸ ਤਰ੍ਹਾਂ ਕੀਤਾ ਕਿ ਉਹਦਾ ਇੱਕੋ ਹੀ ਸੋਚ ਸੀ ਵੀ ਮੈਂ ਜ਼ਿੰਦਗੀ 'ਚ ਆਪਣਾ ਨਾਮ ਕਮਾਣਾ ਹੈ ਜਿਸ ਤਰ੍ਹਾਂ ਔਰ ਕਹਿੰਦੇ ਜੇ ਮੇਰੇ ਨਾਲ ਪ੍ਰੋਗਰਾਮਾਂ ਵਿੱਚ ਫੰਕਸ਼ਨਾਂ 'ਚ ਜਾਂਦਾ ਸੀ ਤਾਂ ਮੈਨੂੰ ਕਹਿੰਦਾ ਹੁੰਦਾ ਸੀ ਪਾਪਾ ਇੱਕ ਦਿਨ ਮੈਂ ਵੀ ਆਪਣਾ ਨਾਮ ਕਰਵਾਵਾਂਗਾ ਅੱਜ ਉਹ ਦਿਨ ਆ ਗਿਆ ਔਰ ਬਹੁਤ ਖੁਸ਼ੀ ਦੀ ਗੱਲ ਹੈ ਜੀ ਸਾਨੂੰ ਪਹਿਲਾਂ ਤਾਂ ਬਹੁਤ ਮਾਣ ਹੈ ਆਪਣੇ ਬੱਚੇ ਤੇ ਤੇ ਇੱਕ ਹੀ ਦੂਸਰਾ ਸਾਨੂੰ ਪਰਮਾਤਮਾ ਦਾ ਇੱਕ ਹੈ ਗੋਡ ਗਿਫਟ ਦਿੱਤਾ ਵੈ ਇਹ ਬੱਚਾ ਕਿ ਜਿਹਨੇ ਸਾਡਾ ਨਾਮ ਰੋਸ਼ਨ ਕੀਤਾ ਵੈ ਦੂਸਰਾ ਪਰਮਾਤਮਾ ਦੇ ਨਾਲ ਹੀ ਉਹਦੇ ਪਾਪਾ ਦਾ ਵੀ ਇਨਸਪਾਇਰ ਹੁਣ ਉਸ ਤੋਂ ਕਿ ਉਹ ਬਹੁਤ ਕਰਦੇ ਨੇ ਬੱਚਿਆਂ ਨੂੰ ਸਨਮਾਨਿਤ ਕਰਦੇ ਨੇ ਫੰਕਸ਼ਨਸ ਕਰਦੇ ਬੱਚਿਆਂ ਨੂੰ ਉਹ ਸਾਹਿਦ ਕਰਦੇ ਨੇ ਤੇ ਜਿੱਥੋਂ ਕਿ ਸਾਡਾ ਬੱਚਾ ਵੀ ਸਾਹਿਦ ਹੋਇਆ ਕਿ ਮੈਂ ਵੀ ਆਪਣੇ ਪਾਪਾ ਵਾਂਗ ਕੁਝ ਬਣ ਕੇ ਦਿਖਾਣਾ ਹੈ ਤੇ ਉਹਨੇ ਬਣ ਕੇ ਦਿਖਾਇਆ ਹੈ ਸਾਡਾ ਨਾਮ ਰੋਸ਼ਨ ਕੀਤਾ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਆਪਣੇ ਸਕੂਲਸ ਕਾਲਜ ਸਭ ਦਾ ਨਾਮ ਰੋਸ਼ਨ ਕੀਤਾ ਹੈ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਉਹ ਨੌਜਵਾਨ ਜੋ ਨਸ਼ਿਆਂ ਵੱਲ ਝੁਕਾਅ ਰੱਖ ਕੇ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਨੇ ਉਹਨਾਂ ਨੂੰ ਇਸ ਨੌਜਵਾਨ ਤੋਂ ਪ੍ਰੇਰਣਾ ਲੈਣ ਦੀ ਲੋੜ ਹੈ ਉਹਨਾਂ ਨੌਜਵਾਨਾਂ ਨੂੰ ਚਾਹੀਦਾ ਕਿ ਉਹਨਾਂ ਵਿੱਚ ਜੋ ਹੁਨਰ ਹੈ ਉਸ ਪ੍ਰਤੀ ਲਗਨ ਨਾਲ ਧਿਆਨ ਦੇਣ ਤਾਂ ਕਿ ਉਹਨਾਂ ਦਾ ਜੀਵਨ ਵੀ ਇਸ ਨੌਜਵਾਨ ਵਾਂਗ ਸਫਲ ਹੋ ਸਕੇ ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਥੋੜੇ ਬਾਜੀ ਤੁਸੀਂ ਇੱਕ ਸਾਈਡ ਤੇ ਹੋ ਜਾਓ। ਉਹ ਇਕੱਲੇ ਤੇ ਕਰਨੇ ਨੇ ਫਿਰ। ਖਾਚ। ਦੇਖੋ, ਖਾਦੋ, ਖਾਦੋ ਥੋੜਾ ਜਿਹਾ ਖਾਦੋ। ठीक है नाली रोती है ट्रेन नाली रो हां बस खिला दो खिला दो जी ਓਕੇ ਜੀ ਬਸ ਐਨਾ